ਉਹਨਾਂ ਦੇ ਉਹ ਤਾਂ ਜ- ਜਿਵੇਂ ਇੱਕ ਕੰਪਨੀ ਦੇ ਸੀਈਓ ਫੈਸਲਾ ਕਰਦਾ, ਇਹ ਕਰਦੇ ਨੇ। ਪਾਰਟੀਆਂ ਦੇ ਅਸੂਲ ਹੁੰਦੇ ਨੇ, ਨਿਯਮ ਹੁੰਦੇ ਨੇ, ਸਿਧਾਂਤ ਹੁੰਦੇ ਨੇ। ਉਸ ਜਿਵੇਂ ਕਿ ਸੀਈਓ ਨਾ ਡਾਇਰੈਕਟਰਾਂ ਨੂੰ ਕੱਢ ਦਿੰਦਾ, ਐਂ ਕੱਢਿਆ।
ਸੀਨੀਅਰ ਸਭ ਤੋਂ ਲੀਡਰਸ ਨੂੰ ਬਾਹਰ ਕੱਢਿਆ ਗਿਆ ਔਰ ਇਸ ਵੇਲੇ akali dal ਨੇ ਸੁਧਾਰ ਲਹਿਰ ਵੱਲੋਂ ਇੱਕ ਬੈਠਕ ਬੁਲਾਈ ਗਈ। prem singh chandumajra ਜੀ ਸਾਡੇ ਨਾਲ ਹੈ। ਮਾਜਰਾ ਸਾਹਿਬ, ਤੁਹਾਨੂੰ ਬਾਹਰ ਕੱਢਿਆ ਗਿਆ ਪਹਿਲਾਂ ਤਾਂ, ਫਿਰ ਉਸ ਤੋਂ ਬਾਅਦ ਹੁਣ ਇਹ ਮੀਟਿੰਗ ਕਰਕੇ ਕੀ ਅਹ, ਕੀ ਮਿੱਥਿਆ ਕੀ?
ਦੇਖੋ, ਅੱਜ ਸਾਹ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਅਹ, ਉਹ ਬਤੌਰ ਸਰਪ੍ਰਸਤ ਅਹ, ਫੈਸਲਾ ਕੀਤਾ ਕਿ ਜਿਹੜੀ ਅਨੁਸ਼ਾਸਨ ਕਮੇਟੀ ਆ, ਉਹਦੇ ਫੈਸਲੇ ਅਹ, ਗੈਰ ਸੰਵਿਧਾਨਕ ਨੇ, ਗੈਰ ਕਾਨੂੰਨੀ ਨੇ। ਉਹ ਫੈਸਲੇ ਰੱਦ ਕੀਤੇ ਨੇ ਤੇ ਨਾਲ ਇਹ ਵੀ ਕਿਹਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਦੇ ਲਾਇਕ ਨਹੀਂ ਰਹੇ, ਕਿਉਂਕਿ ਉਹਨਾਂ ਦੇ ਅੰਦਰ ਖਾਤੇ ਸਾਂਝ ਜਿਹੜੀ ਜਗਜ਼ਾਹਿਰ ਹੋ ਗਈ ਸਰਸਿਆਂ ਨਾਲ, ਔਰ ਉਹ ਸਾਂਝ ਕਰਾਉਣ ਦੇ ਵਿੱਚ, ਵਿਚੋਲਗੀ ਕਰਨ ਦੇ ਵਿੱਚ, ਚਿੱਠੀਆਂ ਦਾ ਆਦਾਨ ਪ੍ਰਦਾਨ ਕਰਨ ਦੇ ਵਿੱਚ, ਚਿੱਠੀਆਂ 'ਚ ਸੋਧ ਕਰਨ ਦੇ ਵਿੱਚ, ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਵਿਅਕਤੀਆਂ ਨੂੰ ਵਿਚੋਲਾ ਬਣਾਇਆ ਗਿਆ, ਉਹਨੇ ਤਾਂ ਹੋਰ ਵੀ ਹੈਰਾਨਗੀ ਪੈਦਾ ਕਰਤੀ। ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਹੁਣ ਜਨਰਲ ਡੈਲੀਗੇਟ ਇਜਲਾਸ ਬੁਲਾ ਕੇ ਕੋਈ ਨਵੀਂ ਰੂਪਰੇਖਾ ਤਿਆਰ ਕੀਤੀ ਜਾਊਗੀ ਪਾਰਟੀ ਦੀ।
ਜਨਰਲ ਡੈਲੀਗੇਟਸ ਆਣਗੇ ਤੁਹਾਡੇ ਸੱਦੇ ਤੇ ਜਾਂ ਉਹ
ਨੈਚੁਰਲੀ ਆਉਣਗੇ, ਜਿਨ੍ਹਾਂ 'ਚ ਜਿਨ੍ਹਾਂ ਨੂੰ ਇਸ ਗੱਲ ਦਾ ਦਰਦ ਆ, ਜਿਨ੍ਹਾਂ ਨੂੰ ਇਸ ਗੱਲ ਦੀ ਪੀੜਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਵੱਡਾ ਅ, ਇੱਕ ਕਿਸਮ ਦਾ ਧਰੋਹ ਕੀਤਾ ਪੰਥ ਨਾਲ, ਪੰਥ ਦੀਆਂ ਸੰਸਥਾਵਾਂ ਨਾਲ, ਉਹ ਜ਼ਰੂਰ ਆਉਣਗੇ।
ਪਰ ਉਹ ਤੁਹਾਨੂੰ ਤਾਂ ਬਾਹਰ ਮੰਨਦੇ ਨੇ akali dal ਬਾਦਲ ਵਾਲੇ।
ਉਹਨਾਂ ਦੇ ਉਹ ਤਾਂ ਜ- ਜਿਵੇਂ ਇੱਕ ਕੰਪਨੀ ਦੇ ਸੀਈਓ ਫੈਸਲਾ ਕਰਦਾ, ਇਹ ਕਰਦੇ ਨੇ। ਪਾਰਟੀਆਂ ਦੇ ਅਸੂਲ ਹੁੰਦੇ ਨੇ, ਨਿਯਮ ਹੁੰਦੇ ਨੇ, ਸਿਧਾਂਤ ਹੁੰਦੇ ਨੇ। ਉਸ ਜਿਵੇਂ ਕਿ ਸੀਈਓ ਨਾ ਡਾਇਰੈਕਟਰਾਂ ਨੂੰ ਕੱਢ ਦਿੰਦਾ, ਐਂ ਕੱਢਿਆ।
ਠੀਕ ਹੈ, ਤਾਂ prem singh chandumajra ਹੋਣੀ ਗੱਲਬਾਤ ਕਰ ਰਹੇ ਸੀ ਕਿ ਜਨਰਲ ਇਜਲਾਸ ਬੁਲਾਇਆ ਜਾਏਗਾ ਔਰ ਜਨਰਲ ਇਜਲਾਸ ਤੋਂ ਬਾਅਦ akali dal ਨਵੀਂ ਚੋਣ ਕਰੇਗਾ, ਨਵੀਂ ਰੀ ਤੇ ਸੁਰਜੀਤ ਹੁੰਦਾ ਹੋਇਆ ਇਸ ਲੀਡਰਸ਼ਿਪ ਦੇ ਤਹਿਤ ਵਾਪਸ ਆਏਗਾ। ਕੈਮਰਾਮੈਨ ਅਮਨ ਗੁਪਤਾ ਨਾਲ ਅਮਨ ਭਾਰਦਵਾਜ, ਚੰਡੀਗੜ੍ਹ, Punjab Tak।